ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਬਾਕੀ ਲੱਗਿਆ ਜੀ ਆਪਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੰਮੀ ਤਾਂ ਭੱਜਦੀ ਵਾਲਾ ਹੈ, ਮੰਮੀ ਦੇ ਨਾਲ ਰਲਦੀ ਹਾਂ ਕਿ ਮੈਂ ਖੜ ਜਾ।
ਅੱਜ ਤਾਂ ਮੇਰੀ ਲੱਤ ਦੁਖਦੀ ਆ।
ਲਓ ਜੀ ਮੰਮੀ ਨੂੰ ਮਿਲੋ, ਇਹ ਆ ਗਏ ਮੂਰ ਦੀ ਆਪਾਂ
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਖੇਤ ਚੱਲੇ ਆ।
ਜੀ ਗੇੜਾ ਛੇੜਾ ਲਾਇਆ ਅੱਗੇ ਅਸੀਂ ਆਖਿਆ ਖੇਤ ਉਹ ਤਾਂ ਕੋਲੇ ਹੀ ਆਪਣੇ ਮੇਰੇ ਤੇ, ਪਰ ਆਇਆ ਹੀ ਨਹੀਂ ਜਾਂਦਾ, ਟਾਈਮ ਹੀ ਨਹੀਂ ਲੱਗਦਾ। ਮੰਮੀ ਤਾਂ ਹਜੇ ਕੱਲ ਆ ਗਏ ਸੀਗੇ, ਚਾਹ ਫੜਾਉਣ ਆਏ ਖੇਤ ਜਦੋਂ ਸਪਰੇਅ ਕਰਦੇ ਸੀ। ਮੈਥੋਂ ਤਾਂ ਜਮੀ ਨਹੀਂ ਆਇਆ ਗਿਆ। ਮੈਂ ਕਿਹਾ ਚੱਲ ਐਤਕੀ ਤਾਂ ਸਾਗ ਸੂਗ ਲੈਣ ਵੀ ਨਹੀਂ ਮੈਥੋਂ ਆਇਆ ਗਿਆ, ਕਿਉਂ ਪਹਿਲਾਂ ਮੇਰਾ ਪੈਰ ਰੁੱਝਿਆ ਰਿਹਾ, ਫਿਰ ਤੁਹਾਨੂੰ ਪਤਾ ਕੰਮ ਧੰਦੇ ਹੋ ਜਾਂਦੇ ਆ। ਤੇ ਅਸੀਂ ਆਖਿਆ ਚਲੋ ਅੱਜ ਖੇਤ ਗੇੜਾ ਛੇੜਾ ਮਾਰਿਆ ਅੱਗੇ। ਤੇ ਜਮੀ ਦੇਖੋ ਆਹ ਜਮੀ ਆਪਣੀ ਐਡੀ ਐਡੀ ਹੋ ਰਹੀ ਹੈ, ਕਿਸੇ ਦੇ ਐਡੀ ਐਡੀ ਜਮੀ ਹੈ ਨਹੀਂ ਜਿੱਡੀ ਐਡੀ ਆਪਣੀ ਹੋਈ ਪਈ।
ਤੇ ਬਾਕੀ ਰੇਹ ਪਈ ਸੀ ਆਪਣੀ ਰੂੜੀ ਦੀ, ਬਾਕੀ ਬੱਲਾਂ ਵਾਲਾ ਵਾਹਣ।
ਹੂੰ ਹਾਂ, ਬੱਲਾਂ ਸੀਗੀਆਂ ਇੱਥੇ, ਖਾਲੀ ਸੀ ਨਾ, ਖਾਲੀ ਵਾਂਗੂ ਹੋ ਜਾਂਦਾ ਫਿਰ ਜਦੋਂ ਬੱਲਾਂ ਹੋਣ।
ਹੋਰ
ਤੇ ਦੇਖੋ ਜਮੀ ਐਡੀ ਐਡੀ ਜਮੀ ਆ, ਕਿਸੇ ਦੇ ਨਹੀਂ ਹੋਈ ਐਡੀ ਐਡੀ ਹਜੇ ਤੀਕਰ ਜਮੀ ਜਿੱਡੀ ਆਪਣੇ। ਤੇ ਆਪਣੇ ਕਿੰਨਾ ਥਾਂ ਤਾਂ ਚਾਰਤਾ, ਤੇ ਕਿੱਡੀ ਕਿੱਡੀ ਹੁਣ ਹੋ ਰਹੀ ਆ। ਲਓ ਜੀ ਆ ਵੀ ਆਪਣਾ ਵਾਹਣ ਆ, ਇਹ ਆਪਣੀਆਂ ਸਲੇਟਾਂ ਜਿਹੜੀ ਪਿਛਲੇ ਸਾਲ ਆਪਾਂ ਮੋਟਰ ਲਾਈ ਸੀ,
ਨਾਲ ਹੋ ਗਿਆ
ਸਾਲ ਹੋ ਗਿਆ ਲੱਗੀ ਨੂੰ ਮੋਟਰ। ਲਓ ਜੀ
ਪਤਾ ਚੱਲਦਾ ਇੱਕ ਤਾਂ ਬਾਲੇ ਨਹੀਂ ਪਾ ਕੇ ਰੇੜਾ
ਹੋਰ ਆ ਰੇੜਾਂ ਜਮਾਂ ਸੁੱਕੀਆਂ ਪਈਆਂ, ਆਹ ਟਾਹਲੀਆਂ ਦੇਖੋ ਜੀ, ਆਹ ਸਰਕਾਰੀ ਲਾਈਆਂ ਹੋਈਆਂ।
ਰੇੜਾ ਨਹੀਂ ਲੈ ਜਾਣਗੀਆਂ।
ਤੇ ਹਵਾ ਚੱਲਦੀ ਆ, ਆਪਾਂ ਚੁੰਨੀਆਂ ਲੈ ਕੇ ਆ ਗਈਆਂ। ਆ ਜੀ ਮੈਨਰ ਇਹ ਆਪਣਾ ਚੱਲਦਾ ਹੁੰਦਾ ਹੈਗਾ, ਬਸ ਹੁਣ ਤਾਂ ਹਫ਼ਤਾ ਕੀ ਚੱਲਦਾ ਹੁੰਦਾ ਇਹ, ਜ਼ਿਆਦਾ ਟਾਈਮ ਨਹੀਂ ਚੱਲਦਾ, ਹੁਣ ਤਾਂ ਖਾਲੀ ਪਿਆ। ਤੇ ਜਦੋਂ ਇਹ ਚੱਲਦਾ ਫਿਰ ਸਾਨੂੰ ਉਦੋਂ ਲੀੜਾ ਕੱਪੜਾ ਮੋਟਾ ਧੋਣਾ ਹੋਵੇ ਮੌਜ ਬਣ ਜਾਂਦੀ ਹੈ, ਤੇ ਉਦੋਂ ਧੋ ਲੈਂਦੇ ਆ। ਤੇ ਕਈ ਭੈਣਾਂ ਦੇ ਉਦੋਂ ਇੱਕ ਵੀ ਖਾਲ ਤੇ ਕੱਪੜੇ ਧੋਂਦੇ ਦੀ ਮੰਮੀ ਦੀ ਵੀਡੀਓ ਬਣਾਈ ਸੀ ਆਪਣੇ ਚੈਨਲ ਤੇ, ਬਣਾਈ ਸੀ ਆਪਾਂ। ਤੇ ਕਹਿੰਦੇ ਸੀਗੇ ਵੀ ਤੁਹਾਡੇ ਪਾਣੀ ਗੰਦਾ ਨਹੀਂ ਹੁੰਦਾ, ਇਹ ਗੰਦਾ ਨਹੀਂ ਹੁੰਦਾ ਜੀ, ਸਾਡੇ ਪਾਣੀ ਬਹੁਤ ਸਾਫ਼ ਹੁੰਦਾ। ਸਾਡੇ ਤਾਂ ਇਹੋ ਜਿਹਾ ਪਾਣੀ ਹੁੰਦਾ ਵਿੱਚ ਮੂੰਹ ਦੇਖ ਲਓ ਭਲਾਂ ਦੀ। ਹਾਂ, ਜਿਹੜੀ ਭਾਖੜਾ ਆਉਂਦੀ ਹੈ ਨਾ, ਭਾਖੜਾ ਵੱਡੀ ਨਹਿਰ, ਉਹਦਾ ਪਾਣੀ ਹੈ। ਲਓ ਜੀ ਮੈਂ ਤਾਂ ਮੰਮੀ ਦੇ ਨਾਲ ਰਲਦੀ ਹਾਂ, ਆਪਣੀ ਵੀਡੀਓ ਹੋ ਜੂਗੀ ਲੰਮੀ, ਫੇਰ ਮਿਲਦੇ ਆ ਤੁਹਾਨੂੰ। ਮੰਮੀ ਤੋਰੀਆਂ ਦੇਖ ਕਿੰਨੀਆਂ ਸੁੱਕੀਆਂ ਰੌਂਕੀਆਂ ਦੀਆਂ ਇੱਧਰ ਆਪਣੇ, ਦੇਖੋ ਜੀ ਤਾਂ ਤੋਰੀਆਂ ਦੀਦੀਆਂ ਤੁਹਾਨੂੰ, ਉਹ ਦੇਖੋ।
ਸਾਰੀ ਜੰਡੀ ਭਰੀ ਪਈ ਹੈ।
ਹਾਂ ਤੋਰੀਆਂ ਤਾਂ ਬਹੁਤ ਸਬਜ਼ੀ ਇੱਥੇ ਲਾਈ ਸੀ, ਐ ਐਤਕੀ ਨਹੀਂ ਇੱਥੇ ਲਾਈ, ਨਾ ਹੀ ਲਾਉਣ ਦੇਈਏ।
ਇੱਧਰ ਵੇਖ ਲਾ, ਆਹ ਜੰਡੀ ਭਰੀ ਪਈ ਹੈ।
ਕਿਉਂਕਿ ਆਪ ਨੂੰ ਤਾਂ ਥਿਆਉਂਦੀ ਨਹੀਂ।
ਮੁੜ ਕੇ ਨਾਂਗੇ ਵਾਲੇ ਲੈ
ਹੋਰ ਜਿਹੜਾ ਲੰਘਦੇ ਟੱਪਦੇ ਆ ਉਹ ਲੈ ਜਾਂਦੇ ਆ, ਮੁੜ ਕੇ ਆਪਦੇ ਤਾਂ ਪੱਲੇ ਫਿਰ ਜਦੋਂ ਇੱਥੇ ਇੱਥੇ ਸਬਜ਼ੀ ਲਾ ਲੈਂਦੇ ਆ ਨਾ, ਫਿਰ ਘਰ ਕੋਲੇ ਨਹੀਂ ਲਾਉਂਦੇ, ਫਿਰ ਆਖ ਦਿੰਦੇ ਆ ਹਾਂ ਵਾਧੂ ਲਾ ਰੱਖੀ ਹੈ। ਫਿਰ ਜਦੋਂ ਆਪਦੀ ਦਾਲ ਸਬਜ਼ੀ ਭਾਲਣ ਦਾ ਟਾਈਮ ਆਉਂਦਾ, ਆਥਣੇ ਆਉਣੇ ਆ ਲੈਣ, ਉਹ ਕੋਈ ਤੇ ਪਹਿਲਾਂ ਹੀ ਲੈ ਜਾਂਦਾ ਗਾ, ਥਿਆਉਂਦੀ ਨਹੀਂ ਫਿਰ। ਤੇ ਤੋਰੀਆਂ ਦੇਖੋ ਜੀ, ਜੇ ਕਿਸੇ ਨੇ ਬੀਜ ਲੈ ਕੇ ਜਾਣੇ ਆ ਤਾਂ ਲੈ ਜਾਓ। ਹੋ ਦੇਖੋ ਦੇਖੋ ਕਿੰਨੀ ਭਰੀ ਪਈ ਹੈ, ਜਮਾਂ ਡੱਟੀ ਪਈ ਹੈ। ਵਾਧੂ ਤੋਰੀਆਂ ਲਾ ਕੇ ਲੈ ਜਾਓ ਭਾਈ, ਕੋਈ ਨੇੜੇ ਦਾ ਹੈਗਾ ਤਾਂ, ਜਿਨ੍ਹਾਂ ਦੇ ਬੀਜ ਲੈ ਕੇ ਜਾਣੇ ਆ ਤੋਰੀਆਂ ਦੇ।
ਇਹ ਤੋਰੀਆਂ ਇਹ ਸੌ ਤੋਰੀਆਂ
ਹਾਂ, ਇੰਨੀ ਛੇਤੀ ਘੁਲਦੀ ਹੈ ਨਾ ਦਾਲ ਸਬਜ਼ੀ ਇਹਨਾਂ ਦੀ, ਬਹੁਤ ਵਧੀਆ ਬਣਦੀ ਹੈ। ਲਓ ਜੀ, ਉਧਰੋਂ ਆਪਣੀ ਆ ਆ ਗਈ ਕਣਕ। ਚਲੋ ਜੀ, ਬਾਹਲੀ ਲੰਮੀ ਹੋ ਜੂਗੀ ਵੀਡੀਓ, ਚਾਰ ਮਿੰਟਾਂ ਦੀ ਹੋ ਗਈ ਆਪਣੀ।
ਪੰਜ ਕਿੱਲੇ ਲੰਮਾ ਹੈ।
ਹਾਂ, ਪੰਜ ਕਿੱਲੇ ਦਾ, ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਇੱਥੇ ਬਣੀ ਜਾਂਦਾ ਮੰਦਰ ਸ਼ਿਵ ਜੀ ਦਾ। ਅਸੀਂ ਆਂਗਣਵਾੜੀ 'ਚ ਥੋੜ੍ਹਾ ਜਿਹਾ ਸਾਨੂੰ ਕੰਮ ਸੀਗਾ, ਮੈਨੂੰ ਤੇ ਮੈਨੂੰ ਤੇ ਮੰਮੀ ਨੂੰ। ਅਸੀਂ ਨਾਲੇ ਤਾਂ ਖੇਤ ਗੇੜਾ ਛੇੜਾ ਅਸੀਂ ਆਖਿਆ ਮਾਰੇ ਇੱਧਰ ਦੀ ਚੱਲਦੇ ਹਾਂ ਤੁਰ ਕੇ। ਤੇ ਉਹ ਆਂਗਣਵਾੜੀ ਹੈ ਜਿਹੜੀ ਲਾਲ ਲਾਲ ਜੀ ਦਿੰਦੀ ਹੈ।
ਛੱਤ ਵਧੀਆ ਲੋਕ ਤਾਂ ਹਾਂ ਲਾਈਆਂ ਹੋਈਆਂ ਨਾ ਬਾਕੀ
ਹਾਂ, ਤੇ ਮੰਦਰ ਬਣੀ ਜਾਂਦਾ ਜੀ ਇੱਥੇ ਸ਼ਿਵ ਜੀ ਦਾ। ਕਿੱਧਰ ਨੂੰ ਜਾਊਗੀ ਮੰਮੀ ਆਂਗਣਵਾੜੀ ਨੂੰ? ਪਰੇ ਤੋਂ ਜਾਊਗੀ?
ਆਏ ਆਹ ਪਹਿਲੀ ਨਹੀਂ ਭੈਣੇ, ਆਹੀ ਜਾਊ, ਆ ਜਾਊ,
ਨਹੀਂ, ਹਊ ਪਰੇ ਤੋਂ ਜਾਊ। ਹੈਂ, ਆਪਾਂ ਤਾਂ ਕਦੇ ਆਏ ਨਹੀਂ ਇੱਧਰ।
ਆ ਜਾਂਦੀ ਹੁੰਦੀ ਅੱਗੇ ਤਾਂ ਆ ਜਾਂਦੀ ਸੀ।
ਲਓ ਜੀ, ਆਹ ਸੇ ਮੰਦਰ
ਆ ਜਾਂਦੀ ਮੇਰਾ ਤਾਂ ਬਹੁਤ ਹੋ ਗਈ ਨਾ
ਹੈ, ਦੇਖਦੇ ਆ ਚੱਲ। ਤੇ ਆਪਾਂ ਵੀ ਚੱਲਦੇ ਆ ਜੀ ਆਂਗਣਵਾੜੀ 'ਚ ਹੀ। ਉਹ ਸੇ ਆਂਗਣਵਾੜੀ ਇੱਧਰ ਆਏ ਆ ਅਸੀਂ, ਪਹਿਲੀ ਵਾਰ ਹੀ ਆਏ ਆ। ਇੰਨਾ ਉੱਚਾ ਮੰਦਰ ਹੈ। ਲਓ ਜੀ, ਇਹ ਹੈ ਸਾਡੇ ਇੱਧਰ ਢਾਣੀਆਂ ਦੀ ਆਂਗਣਵਾੜੀ। ਪਹੁੰਚ ਗਏ ਆਪਾਂ ਆਂਗਣਵਾੜੀ। ਕਿੰਨੀ ਦੂਰੋਂ ਚੱਲ ਕੇ ਆਏ ਆ, ਕਿੱਥੇ ਆ ਕੇ। ਜੀ ਹੈ ਹਮਾਰੀ ਆਂਗਣਵਾੜੀ। ਲਓ ਜੀ, ਆ ਗਏ ਆਪਾਂ ਵਾਪਸ। ਉਹ ਉੱਥੇ ਜਾਏ, ਉਹ ਪਰੇ, ਉਹ ਚਿੱਟੀਆਂ ਚਿੱਟੀਆਂ ਢਾਣੀਆਂ ਤੋਂ, ਉਹ ਬਹੁਤ ਦੂਰ ਜਾਏ। ਪਿੰਡ ਜਿੰਨੀ ਬਾੜ ਪੈ ਗਈ ਮੰਮੀ, ਹਨਾ?
ਜਾਏ ਭਾਵੇਂ ਤੇ
ਹੂੰ।
ਮੋੜ ਘੋੜ ਤੇ ਨਹੀਂ ਆਈ।
ਹੋਰ ਤਾਂ ਨਹੀਂ ਉਹ ਜਿਹੜੇ ਕੰਮ ਗਏ ਸੀ ਉਹ ਤਾਂ ਨਹੀਂ ਬਣਿਆ, ਤੇ ਪਰ ਉਹਨਾਂ ਨੇ ਚੌਕਲੇਟਾਂ ਦੇਤੀਆਂ। ਜਸ਼ਨ ਦੀ ਚਾਂਦੀ ਬਣ ਗਈ। ਮੈਨੂੰ ਲੱਗਦਾ ਹੈਗੀਆਂ ਪੰਜ ਛੇ ਚੌਕਲੇਟ, ਪੰਜ ਪਤਾ ਨਹੀਂ ਛੇ ਚੌਕਲੇਟਾਂ।
ਪੰਜ ਆ
ਚੱਲ ਜ ਜਸ਼ਨਾ ਤਾਂ ਖਾਊਗਾ ਚੌਕਲੇਟਾਂ।
ਪੰਜ ਆ
ਆਂਗਣਵਾੜੀ 'ਚ ਚੌਕਲੇਟਾਂ ਆਉਂਦੀਆਂ ਜੀ, ਪਹਿਲੀ ਵਾਰ ਪਤਾ ਲੱਗਿਆ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਠੀਕ ਹੈ, ਹੁਣ ਆਪਾਂ ਪੈ ਗਏ ਕੱਚੇ ਰਾਹ ਆਪਣੇ ਖੇਤਾਂ
ਮੋਟਰ ਬੰਦ ਕਰਕੇ ਗਿਆ ਹੋਊਗਾ, ਕੋਈ ਹੈ ਹੀ ਨਹੀਂ।
ਖੇਤਾਂ ਕੋਲ।
ਲਓ ਜੀ, ਹੁਣ ਘਰ
ਇਹ ਵੀ ਤਾਂ ਬਾਈ ਆਪਣੀ ਦੀ ਹੌਲੀ ਹੌਲੀ।
ਘਰ ਨੂੰ ਕਰਦੇ ਆ ਪ੍ਰਸਥਾਨ, ਫਿਰ ਕਰਦੇ ਆ ਘਰੇ ਜਾ ਕੇ ਰੈਸਟ। ਥੱਕ ਜਾਂਦੇ ਆ, ਕਿਹੜਾ ਨੇੜੇ ਆ ਸਾਨੂੰ ਤਾਂ ਪਿੰਡ ਵਾਲੀ ਆਂਗਣਵਾੜੀ ਵੀ।
ਪਿੰਡਾਂ ਦੀ ਜਿੰਨੀ ਵਾਟ ਤਾਂ ਆਹ ਆਪਣੇ ਘਰ ਤੇ ਆਹੀ ਵਾਟ ਪੈਂਦੀ,
ਹਾਂ, ਜਿੰਨੀ ਦੂਰ ਆਪਾਂ ਨੂੰ ਪਿੰਡ ਵਾਲੀ ਆਂਗਣਵਾੜੀ ਪੈਂਦੀ ਹੈ, ਮੈਨੂੰ ਲੱਗਦਾ ਓਨੀ ਦੂਰ ਹੀ ਇਹ ਪੈ ਗਈ ਆਪਾਂ ਨੂੰ।
ਜ਼ਿਆਦੇ ਪੈਂਦੀ ਹੈ।
ਹੂੰ
ਪੰਜ ਕਿੱਲੇ ਉਹ ਕਰ ਤੇ ਪੰਜ ਆਹ ਕਰ, ਆਪਣੇ ਦਸ ਤਾਂ ਹੀ ਹੋ ਗਏ।
ਹੂੰ
ਤੇ ਹਉ ਕਰ ਲਾ ਫਿਰ ਪਰੇ ਫੇਰ ਫੇਰ ਹੋਰ।
ਪੰਦਰਾਂ ਵੀਹ ਕਿੱਲੇ ਹੋ ਗਏ। ਚਲੋ ਜੀ, ਘਰੇ ਜਾ ਕੇ ਮਿਲਦੇ ਆ ਹੁਣ ਤੁਹਾਨੂੰ। ਲਓ ਜੀ, ਜਸ਼ਨਦੀਪ ਸਿੰਘ ਆ ਗਿਆ ਘਰੇ। ਤੇ ਜੇ ਤਾਂ ਤੂੰ ਕੁਛ ਭਾਲ ਲਿਆ ਖਾਣ ਨੂੰ, ਤੇਰਾ ਹੀ ਤੇਰਾ ਹੀ ਤੇਰਾ।
ਪਤਾ ਹੀ ਹੈ, ਇਹਨੇ ਲਿਆਏ ਆ। ਹੂੰ।
ਹੂੰ
ਬਰਫੀ।
ਨਾ ਨਾ ਨਾ, ਫੇਵਰੇਟ ਆ ਜਿਹੜੀ ਜਮਾਂ ਹੈ ਇੱਥੇ ਇੱਕ ਅੰਦਰ ਅੰਦਰ ਹੈ ਨਹੀਂ।
ਮਟਰ। ਖਾ ਲਿਆ ਮੈਂ ਗਲਾ।
ਭਾਲ ਕੇ ਦਿਖਾ।
ਲਕੋ ਲੋ, ਲਕੋ ਲੋ, ਲਕੋ ਲੋ।
ਉਹ ਪਹਿਲਾਂ ਅੱਜ ਹੀ ਚੱਕ ਲਿਆ
ਆ ਤਾਂ ਖਾਧੀ ਸੀ ਮੈਂ ਤੜਕੇ।
ਹੈ, ਖਾਧੀ ਸੀ।
ਇਹਦੇ ਚ ਇੱਕ ਤਾਂ ਇਹ ਉਹਦੀ ਹੈ, ਇੱਕ ਤਾਂ ਇਹਦੇ ਚ ਉਹ ਪਾਈ ਮੂੰਗਫਲੀ, ਮੂੰਗਫਲੀ ਹੈ ਤੇ ਇੱਕ ਉਹ ਹੈ।
ਹਾਂ, ਕਿੱਥੋਂ ਲਿਆਂਦੇ ਇਹ?
ਇਹ ਉੱਥੋਂ ਆਂਗਣਵਾੜੀ ਤੋਂ।
ਤੈਨੂੰ ਕੀ ਪਤਾ? ਮਾਸੀ ਨੂੰ ਦਿੱਤੇ ਸੀ? ਮਾਸੀ ਹੋਰ ਕਿੱਥੇ ਖਾਧੇ ਸੀ? ਸਕੂਲ ਚ ਕਿਹਨੇ ਕਿਹਨੇ ਦੇ ਦਿੱਤੇ ਤੈਨੂੰ?
ਬਸ ਦੇ।
ਆਂਗਣਵਾੜੀ ਚ ਲਿਆਂਦੇ ਆ। ਸਵਾਦ ਬਹੁਤ ਹੈ। ਰੋਟੀ ਪਾਣੀ
ਮੈਂ ਤਾਂ ਖਾਧੀ ਨੀ।
ਇੱਕ ਖਾਧੀ ਸੀ ਬਸ, ਚ ਇੱਕ ਖਾ ਲਈ ਸੀ ਅਸੀਂ।
ਤੁਸੀਂ ਖਾਣੀ ਹੈ?
ਮੈਨੂੰ ਦੇ ਦੇ ਥੋੜੀ ਜਿਹੀ, ਬੀਬੀ ਨੂੰ ਪੁੱਛ ਲਾ,
ਹੈ।
ਮੈਨੂੰ ਤੋੜ ਕੇ ਦੇ ਦੇ।
ਬਹੁਤ ਸਵਾਦ ਹੈ ਤੂੰ ਖਾ ਲਈ ਤੂੰ?
ਰੋਟੀ ਪਾਣੀ ਰੋਟੀ ਪਾਣੀ।
ਹੁਣ ਚੋਕਲੇਟਾਂ ਦੇ ਨਾ, ਰੋਟੀ ਤੇ ਕੀ ਕਰਾਉਣਾ।
ਲਓ ਜੀ, ਸ਼ਾਮ ਦੇ ਕੰਮਾਂ ਦਾ ਹੋ ਗਿਆ ਟਾਈਮ। ਭਾਂਡੇ ਢੀਂਡੇ ਚੱਕ ਕੇ, ਕੱਪੜੇ ਕੁੱਪੜੇ ਤੈਅ ਲਾ ਕੇ ਆਪਾਂ ਆ ਗਏ ਸਬਜ਼ੀ ਕਰਨੀ। ਬੱਸ ਆ ਗਈ ਜੀ ਪੰਜ ਵਾਲੀ। ਬਸ ਸਬਜ਼ੀ ਬਣਾ ਕੇ ਫਿਰ ਧਾਰਾਂ ਕੰਨੀ ਹੋ ਜਾਂਗੇ। ਹੁਣ ਤਾਂ ਨਾ ਕੁੱਕਰ ਸਾਡਾ ਤਾਂ ਥੱਲਾ ਬਹੁਤ ਪਤਲਾ ਹੋਇਆ ਪਿਆ। ਕੁੱਕਰ ਨੂੰ ਸਾਡੇ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਲਿਆਂਦੇ ਨੂੰ।
ਲਓ ਜੀ, ਆਪਾਂ ਅੱਜ ਬਣਾਉਣੇ ਆ ਸਬਜ਼ੀ ਮਿਕਸ ਵੈਜ। ਦੇਖੋ, ਆਲੂ ਤੇ ਗਾਜਰਾਂ, ਇੱਕ ਮਟਰ ਰਹੀ ਗਿਆ ਕੱਢਣ ਵਾਲਾ, ਤੇ ਵਿੱਚ ਮਟਰ ਥੋੜੇ ਜਿਹੇ, ਤੇ ਹੈ ਹੀ ਨਹੀਂ ਸੀ ਜੀ ਹੋਰ ਕਾਸੇ ਦੀ, ਬਸ ਜਿਹੜੀ ਘਰੇ ਸੀਗੀ ਮੈਂ ਤਾਂ ਫਿਰ ਉਹੀ ਧੋ ਲਿਆਏ ਸੀ ਆਪਾਂ, ਜਿਹੜੀ ਘਰੇ ਸੀ ਬਸ ਫਿਰ ਮੈਂ ਤਾਂ ਉਹੀ ਮੈਂ ਕਿਹਾ ਚੱਲ ਬਣਾ ਲੈਂਦੇ ਆ। ਹੁਣ ਸਰ ਜੂਗਾ, ਤੜਕੇ ਜਸ਼ਨ ਜਸ਼ਨਾ ਸਕੂਲ ਲੈ ਜੂਗਾ, ਤੇ ਬਚ ਗਈ ਤਾਂ ਠੀਕ ਆ, ਜੇ ਨਾ ਬਚੀ ਫਿਰ ਸਵੇਰੇ ਚਟਨੀ ਦਾ ਰਗੜ ਲਾਂਗੇ ਭੁੱਕਾਂ ਵਾਲੇ ਗੰਢਿਆਂ ਦੀ, ਕਿਉਂਕਿ ਲੱਸੀ ਹੁੰਦੀ ਹੈ ਜੀ ਤੜਕੇ ਨਾ, ਲੱਸੀ ਨਾਲ ਤੁਸੀਂ ਚਟਨੀ ਵਧੀਆ ਲੱਗਦੀ ਹੈ। ਲਓ ਜੀ, ਮੈਂ ਕੁੰਡਾ ਪਾ ਦਾਂ ਧੋ ਕੇ। ਲਓ ਜੀ, ਲਾਤਾ ਆਪਾਂ ਢੱਕਣ ਤੇ ਅੱਗ ਕਰਤੀ ਫੁੱਲ, ਹੁਣ ਬਣ ਜੂਗੀ ਚਾਰ ਪੰਜ ਸੀਟੀਆਂ 'ਚ। ਲਓ ਜੀ, ਧੁੱਪ ਤਾਂ ਹਜੇ ਬਹੁਤ ਇੰਨੀ ਆ, ਦੇਖੋ ਧੁੱਪ ਹੀ ਧੁੱਪ ਖੜੀ ਹੈ। ਤੇ ਮੰਮੀ ਪਿਆ ਰਹੇ ਪਸ਼ੂਆਂ ਨੂੰ ਪਾਣੀ। ਪੀ ਲਿਆ ਇਹਨੇ
ਹਾਂ।
ਤੜਕੇ, ਪੀਤਾ ਨਹੀਂ ਅੱਜ ਇਹਨਾਂ ਨੇ।
ਨਹੀਂ ਕਰਦੇ ਨੇ ਦੋਨਾਂ ਨੇ।
ਹੂੰ, ਇਹ ਵੀ ਮੰਗੀ ਜਾਂਦੀ ਹੈ, ਝਾਕਦੀ ਹੈ। ਲਓ ਜੀ, ਪਾਣੀ ਪੀਆ। ਹੁਣ ਗਰਮ ਹੋ ਗਈ ਨਾ ਥੋੜੀ ਜਿਹੀ, ਦਿਨੇ ਗਰਮੈਸ਼ ਹੋ ਜਾਂਦੀ ਹੈ। ਉਸ ਤੜਕੇ ਨਹੀਂ ਪੀਤਾ ਅੱਜ ਇਹਨਾਂ ਨੇ। ਲਓ ਜੀ, ਸੁੱਕ ਸਿੱਕ ਸਿੱਟ ਰੱਖੇ ਅੰਦਰ ਆਪਾਂ, ਤੇ ਅੰਦਰ ਸਾਡੇ ਇੱਧਰ ਤੰਨੀ ਕਿੱਲੇ ਕੱਢੇ ਹੋਇਆ ਖੁਰਨੀ ਤੇ, ਤੇ ਇੱਕ ਸਾਡੇ ਪਸ਼ੂ ਆ ਚਾਰ, ਇੱਕ ਪਸ਼ੂ ਰਹਿ ਜਾਂਦਾ ਜਦੋਂ ਮੀਂਹ ਕਣੀ ਚ ਅੰਦਰ ਨੀਰਾ ਪਾਉਣਾ ਪੈ ਜੇ, ਫਿਰ ਆਹ ਛੋਟੀ ਖੁਰਨੀ ਚ ਪਾਉਣਾ ਪੈਂਦਾ। ਆਹ ਆਪਣਾ ਤੂੜੀ ਵਾਲਾ ਜੀ। ਲਓ ਜੀ, ਮੈਂ ਦੇਖਿਆ ਮੈਂ ਆਪਣੀ ਸਬਜ਼ੀ ਸੀਟੀ ਮਾਰੂਗੀ ਕਿ ਨਹੀਂ। ਲਓ ਜੀ, ਲੱਗ ਗਏ ਆਪਾਂ ਰੋਟੀ, ਤੇ ਮੰਮੀ ਬੈਠੇ ਇੱਧਰ। ਤੇ ਦਾਲ ਸਬਜ਼ੀ ਤਾਂ ਤੁਹਾਨੂੰ ਦਿਖਾਈ ਸੀ, ਅੱਜ ਆਪਾਂ ਬਣਾਈ ਹੈ ਜੀ ਮਿਕਸ ਵੈਜ, ਗਾਜਰਾਂ, ਆਲੂ ਤੇ ਮਟਰ ਸੀ ਥੋੜੇ ਜਿਹੇ। ਤੇ ਇੱਧਰ ਜਸ਼ਨ ਤੇ ਜਸ਼ਨ ਦੇ ਦਾਦੇ ਦਾ ਥਾਲ ਤਿਆਰ ਕਰ ਰੱਖਿਆ ਤੇ ਗੰਢੇ ਗੁੰਡੇ ਚੀਰ ਰੱਖਿਆ, ਪਰ ਹਜੇ ਤੱਕ ਉਹ ਆਏ ਨਹੀਂ ਗੇ। ਅੱਜ ਅੱਜ ਲੇਟ ਬਹੁਤ ਹੈ, ਤੇ ਅੱਜ ਹਜੇ ਡਾਲੀ ਵਾਲਾ ਬਾਬਾ ਵੀ ਨਹੀਂ ਆਇਆ, ਉਹ ਵੀ ਲੇਟ ਹੈ। ਬਸ ਲੱਗਦੇ ਆ ਰੋਟੀਆਂ, ਬਾਬਾ ਤਾਂ ਹੁਣ ਆ ਜਾਊਗਾ, ਸਾਡੇ ਦੋ ਤਿੰਨ ਰੋਟੀਆਂ ਲਾਉਂਦੇ ਕਰਦੇ ਆ ਜਾਂਦਾ। ਤੇ ਚਲੋ ਜੀ, ਲੱਗਦੇ ਆ ਰੋ ਹੈ।
ਆ ਗਿਆ।
ਪਤਾ ਨਹੀਂ ਖੜਕਾ ਜਿਹਾ ਹੁੰਦਾ ਮੋਟਰਸਾਈਕਲ ਦਾ ਨਾ। ਲਾ ਦਈਏ ਰੋਟੀਆਂ। ਲਓ ਜੀ, ਕੰਮ ਧੰਦਾ ਨਿਬੇੜ ਲਿਆ ਜੀ ਆਪਾਂ ਸਾਰਾ। ਟਾਈਮ ਹੋ ਗਿਆ ਭਾਈ ਸਾਢੇ ਸੱਤ ਹੋ ਗਿਆ। ਕਦੇ ਤਾਂ ਸੱਤ ਵਜੇ ਨਿਬੜ ਜਾਂਦਾ, ਕਦੇ ਸਾਢੇ ਸੱਤ ਹੋ ਜਾਂਦੇ ਆ। ਬਿਸਤਰੇ ਬੁਸਤਰੇ ਲੈ ਵਿਛਾ ਜੀ ਆਪਾਂ। ਤੇ ਹਾਂ, ਇਸ ਦੇ ਨਾਲ ਵੀਡੀਓ ਦਾ ਵੀ ਕਰਦੇ ਹਾਂ ਆਪਾਂ ਜੀ ਇੱਥੇ ਐਂਡ। ਮਿਲਦੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।